ਸਤਿ ਸ੍ਰੀ ਅਕਾਲ ਜੀ। ਰੰਗ ਪੰਜਾਬ ਦੇ 1469 ਚੈਨਲ ਵੇਖਣ ਵਾਲਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਪਕੌੜਿਆਂ ਵਾਲੀ ਪੰਜਾਬੀ ਕੜੀ। ਤੇ ਆਹ ਅਸੀਂ ਉਹਦੇ ਲਈ ਲੈ ਲਿਆ ਵਾ ਜੀ ਵੇਸਣ। ਤੇ ਹੁਣ ਅਸੀਂ ਤੁਹਾਡੇ ਲਈ ਫਟਾਫਟ ਕਰਾਂਗੇ ਕੜੀ ਤਿਆਰ। ਤੇ ਇਹਦੇ ਵਾਸਤੇ ਅਸੀਂ ਲਿਆ ਵਾ ਜੀ ਅੱਧਾ ਕਿਲੋ ਦਹੀਂ। ਅੱਧਾ ਕਿਲੋ ਅਸੀਂ ਦਹੀਂ ਲੈ ਲਿਆ ਵਾ ਤੇ ਇੱਕ ਛੋਟੀ ਕਟੋਰੀ ਅਸੀਂ ਲਈ ਆ ਜੀ ਵੇਸਣ ਦੀ। ਤੇ ਹੁਣ ਆਪਾਂ ਫਟਾਫਟ ਪਕੌੜਿਆਂ ਵਾਲੀ ਕੜੀ ਨੂੰ ਕਰੀਏ ਤਿਆਰ। ਤੇ ਇਹ ਅਸੀਂ ਲੈ ਲਿਆ ਮਸਾਲੇ, ਇਹ ਆ ਹਲਦੀ, ਇਹ ਆ ਰੋਗਨੀ ਮਿਰਚ, ਲੂਣ, ਅਨਾਰਦਾਨਾ, ਗਰਮ ਮਸਾਲਾ ਤੇ ਸੁੱਕੀ ਮੇਥੀ। ਇਹਦੇ ਵਿੱਚ ਹੁਣ ਜਾਣਗੇ ਆਪਣੇ ਸਾਰੇ ਹੀ ਮਸਾਲੇ। ਹੁਣ ਅਸੀਂ ਇਹਨਾਂ ਸਾਰਿਆਂ ਨੂੰ ਇਹਦੇ ਵਿੱਚ ਵੇਸਣ ਵਿੱਚ ਮਿਕਸ ਕਰ ਲਵਾਂਗੇ। ਸਾਡੇ ਸਾਰੇ ਹੀ ਮਸਾਲੇ ਜਿਹੜੇ ਉਹ ਇਹਦੇ ਵਿੱਚ ਮਿਕਸ ਹੋ ਚੁੱਕੇ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦਹੀਂ, ਜੋ ਅਸੀਂ ਪਹਿਲਾਂ ਤੋਂ ਹੀ ਮੈਸ਼ ਕਰ ਲਿਆ ਸੀਗਾ। ਇਹ ਅਸੀਂ ਲੱਸੀ ਟਾਈਪ ਹੀ ਕਰ ਲਿਆ ਸੀਗਾ, ਪਹਿਲਾਂ ਹੀ ਇਹਨੂੰ ਅਸੀਂ ਰਗੜ ਲਿਆ ਸੀਗਾ। ਇਹਨੂੰ ਇਸ ਤਰ੍ਹਾਂ ਫਟਾਫਟ ਫਟਾਫਟ ਕਰ ਲੈਣਾ, ਜੋ ਕਿ ਇਹਦੇ ਵਿੱਚ ਵੇਸਣ ਦੀਆਂ ਢਿੱਲੀਆਂ ਜਿਹੀਆਂ ਨਾ ਪੈ ਜਾਣ। ਆਪਾਂ ਇਹਨੂੰ ਫਟਾਫਟ ਕਰ ਲੈਂਦੇ ਹਾਂ ਤੇ ਫਟਾਫਟ ਕਰੀਏ ਆਪਾਂ ਕੜੀ ਚੌਲ ਤਿਆਰ। ਦੇਖੋ ਕਿੰਨਾ ਵਧੀਆ ਬਣ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਕਿਉਂਕਿ ਪਾਣੀ ਅਸੀਂ ਨਾ ਬਾਅਦ ਵਿੱਚ ਪਾਵਾਂਗੇ। ਤੇ ਇਸ ਨੂੰ ਅਸੀਂ ਕਰ ਲੈਂਦੇ ਹਾਂ 2 ਮਿੰਟ ਵਾਸਤੇ ਸਾਈਡ ਤੇ। ਤੇ ਤੇਲ ਸਾਡਾ ਹੋ ਗਿਆ ਗਰਮ, ਜੋ ਮੈਂ ਪਹਿਲਾਂ ਪਾ ਕੇ ਇੱਕ ਸਾਈਡ ਤੇ ਸਲੋ ਫਲੇਮ ਤੇ ਰੱਖ ਦਿੱਤਾ ਸੀ। ਤੇ ਇਹਦੇ ਵਿੱਚ ਹੁਣ ਜਾਣਗੇ ਸਾਡੇ ਆਹ ਵਾਲੇ ਮਸਾਲੇ, ਇਹ ਜੀਰਾ ਸਾਬਤ, ਮੇਥੇ, ਸਾਬਤ ਧਨੀਆ ਤੇ ਇਹ ਵਾਲਾ ਸਾਡਾ ਤੇਜ਼ ਪੱਤਰ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਤੇਜ਼ ਪੱਤਰ, ਠੀਕ ਆ। ਹੁਣ ਅਸੀਂ ਪਾਵਾਂਗੇ ਧਨੀਆ, ਹੁਣ ਅਸੀਂ ਪਾਵਾਂਗੇ ਜੀਰਾ ਤੇ ਨਾਲ ਹੀ ਜਾਣਗੇ ਸਾਡੇ ਮੇਥੇ। ਤੇਲ ਨੂੰ ਅਸੀਂ ਲੋ ਫਲੇਮ ਤੇ ਹੀ ਰੱਖਿਆ ਹੋਇਆ ਵਾ, ਕਿਉਂਕਿ ਫਿਰ ਉਹ ਜ਼ਿਆਦਾ ਜਿਹੜਾ ਜੇ ਤੇਜ਼ ਤੇਲ ਹੋਊਗਾ ਸਾਡੇ, ਜ਼ਿਆਦਾ ਤੇਜ਼ ਤੇਲ ਦੇ ਵਿੱਚ ਪਾਵਾਂਗੇ ਤੇ ਇੱਕਦਮ ਤੇ ਹੀ ਸਾਰੇ ਸੜ ਜਾਣਗੇ, ਗੋਲਡ ਨਹੀਂ ਹੋਣਗੇ ਭੁੱਜ ਕੇ। ਦੇਖੋ ਹੁਣ ਗੋਲਡ ਹੋਈ ਜਾ ਰਹੇ ਆ। ਹੁਣ ਅਸੀਂ ਥੋੜ੍ਹਾ ਜਿਹਾ ਗੈਸ ਦਾ ਫਲੇਮ ਜਿਹੜਾ ਉਹ ਅਪ ਹਾਈ ਕਰ ਲਾਂਗੇ।
ਸਾਬਤ ਮਸਾਲੇ ਸਾਡੇ ਰੋਸਟ ਹੋ ਗਏ, ਦੇਖੋ ਗੋਲਡ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਲਸਣ ਦਾ ਪੇਸਟ, ਜੋ ਕਿ ਸਾਡੀ ਕੜ੍ਹੀ ਦੇ ਵਾਸਤੇ। ਅਸੀਂ ਲਸਣ ਨੂੰ ਕਿਸੇ ਤਰੀਕੇ ਵੀ ਪਾ ਸਕਦੇ ਹਾਂ, ਅਸੀਂ ਲੰਬਾ ਬਰੀਕ ਕੱਟ ਕੇ ਵੀ ਪਾ ਸਕਦੇ ਹਾਂ, ਗ੍ਰਾਈਂਡ ਕਰਕੇ ਵੀ ਪਾ ਸਕਦੇ ਹਾਂ। ਅਸੀਂ ਇਹਨੂੰ ਜਿਸ ਤਰ੍ਹਾਂ ਵੀ ਤੁਹਾਡੀ ਮਰਜ਼ੀ ਹੋਵੇ, ਉਸੇ ਤਰੀਕੇ ਨਾਲ ਹੀ ਪਾ ਸਕਦੇ ਹਾਂ ਆਪਾਂ ਇਹਨੂੰ, ਕਿਉਂਕਿ ਕੜ੍ਹੀ ਦੇ ਵਿੱਚ ਮੇਨ ਰੋਲ ਹੀ ਲਸਣ ਦਾ ਹੈਗਾ ਹੈ। ਇਸ ਕਰਕੇ ਇਹਦੇ ਵਿੱਚ ਨਾਲ ਹੀ ਜਾਣਗੀਆਂ ਸਾਡੀਆਂ ਕੱਟ ਕੀਤੀਆਂ ਹੋਈਆਂ ਮਿਰਚਾਂ। ਇਹ ਮਿਰਚਾਂ ਜਿਹੜੀਆਂ ਸਾਡੀਆਂ ਆਪਣੀਆਂ ਘਰ ਦੀਆਂ ਵਾ, ਛੋਟੀ ਲੌਂਗੀ ਮਿਰਚ ਹੈ, ਇਸ ਕਰਕੇ ਬਹੁਤ ਛੋਟੀ ਛੋਟੀ ਲੱਗ ਰਹੀ ਹੈ ਦਿਖਣ ਦੇ ਵਿੱਚ। ਤੇ ਅੱਜ ਅਸੀਂ ਬਣਾ ਰਹੇ ਹਾਂ ਪੰਜਾਬੀ ਕੜ੍ਹੀ ਚਾਵਲ, ਪਕੌੜਿਆਂ ਵਾਲੀ ਕੜ੍ਹੀ, ਤੇ ਉਹਦੇ ਵਿੱਚ ਅਸੀਂ ਜ਼ਿਆਦੀਆਂ ਚੀਜ਼ਾਂ ਦਾ ਇਸਤੇਮਾਲ ਨਹੀਂ ਕਰਾਂਗੇ, ਥੋੜ੍ਹਾ ਪਿਆਜ਼ ਹੀ ਵਰਤਾਂਗੇ। ਹੁਣ ਇਹਨੂੰ ਅਸੀਂ ਉਦੋਂ ਤੱਕ ਥੋੜ੍ਹਾ ਭੁੰਨ ਲਵਾਂਗੇ ਜਦੋਂ ਤੱਕ ਇਹ ਗੋਲਡ ਨਹੀਂ ਹੋ ਜਾਊਗਾ। ਸਾਡਾ ਗੋਲਡ ਹੋ ਗਿਆ, ਲਸਣ ਵੀ ਭੁੱਜ ਗਿਆ, ਬਹੁਤ ਸੋਹਣੀ ਸਮੈਲ ਆ ਰਹੀ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਵੇਸਣ। ਅਸੀਂ ਵੇਸਣ ਦੇ ਵਿੱਚ ਪਹਿਲਾਂ ਬਹੁਤ ਜ਼ਿਆਦਾ ਪਾਣੀ ਨਹੀਂ ਪਾਇਆ, ਕਿਉਂਕਿ ਇਹਦੇ ਵਿੱਚ ਆਪਾਂ ਸਾਰੇ ਮਸਾਲੇ ਜਿਹੜੇ ਉਹ ਕੱਚੇ ਹੀ ਪਾਏ ਆ। ਇਸ ਕਰਕੇ ਆਪਾਂ ਇਹਨੂੰ ਪਹਿਲਾਂ ਇਸ ਤਰ੍ਹਾਂ ਹੀ ਪਾਵਾਂਗੇ ਤੇ ਪਾ ਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਇਸ ਤਰ੍ਹਾਂ ਹਿਲਾ ਲਵਾਂਗੇ, ਜੋ ਕਿ ਥੋੜ੍ਹਾ ਜਿਹਾ ਮਸਾਲੇ ਦੇ ਨਾਲ ਹੀ ਭੁੱਜ ਜਾਣਗੇ ਮਸਾਲੇ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ 1 ਲੀਟਰ ਪਾਣੀ। ਜਿਹੜੇ ਸਾਡੇ ਮਸਾਲੇ ਭੁੱਜ ਕੇ, ਸਾਬਤ ਮਸਾਲੇ ਜਿਹੜੇ ਰੋਸਟ ਹੋਏ ਸੀ, ਵਧੀਆ ਗੋਲਡਨ ਹੋਏ ਸੀ, ਉਹ ਐਟੋਮੈਟਿਕ ਹੀ ਤਰ ਕੇ ਉੱਪਰ ਆ ਗਏ ਆ, ਜੋ ਸਾਡੇ ਪਿੰਡਾਂ ਵਾਲੀਆਂ ਪੰਜਾਬੀ ਕੜ੍ਹੀ ਦਾ ਸਟਾਈਲ ਆ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ, ਕਿਉਂਕਿ ਇਹਨੂੰ ਅਸੀਂ ਕਾਫੀ ਰਿੱਝਣ ਦੇਣਾ ਵਾ, ਕਿਉਂਕਿ ਕੜ੍ਹੀ ਮਤਲਬ ਕਿ ਬਣਦੀ ਹੀ ਤਾਂ ਵਾ ਜੇਕਰ ਇਹ ਕਾਫੀ ਰਿੱਝੇ। ਰਿੱਝ ਰਿੱਝ ਕੇ ਆਪਾਂ ਹਮੇਸ਼ਾ ਵੇਸਣ ਜਿਹੜਾ ਉਹ ਥੋੜ੍ਹਾ ਲੈਣਾ ਹੁੰਦਾ ਵਾ, ਵੇਸਣ ਨਹੀਂ ਜ਼ਿਆਦਾ ਲੈਣਾ ਹੁੰਦਾ ਕਿ ਜ਼ਿਆਦਾ ਵੇਸਣ ਲੈ ਕੇ ਆਪਾਂ ਇਹਨੂੰ ਹਾਰਡ ਬਣਾਉਣਾ ਜਾਂ ਬਣਾਉਣਾ ਵਾ। ਇਹਨੂੰ ਆਪਾਂ ਰਿੰਨ੍ਹ ਰਿੰਨ੍ਹ ਕੇ ਸੰਘਣੀ ਕਰਨਾ ਹੁੰਦਾ ਵਾ। ਇਹਨੂੰ ਆਪਾਂ ਰਿੰਨ੍ਹ ਰਿੰਨ੍ਹ ਕੇ ਸੰਘਣੀ ਕਰਨਾ ਹੁੰਦਾ ਵਾ। ਵੇਸਣ ਆਪਾਂ ਹਿਸਾਬ ਦਾ ਲੈ ਕੇ ਤੇ ਉਹਦੇ ਹਿਸਾਬ ਨਾਲ ਹੀ ਸਾਰਾ ਜਿੰਨਾ ਆਪਣੇ ਕੋਲ ਦਹੀਂ ਜੋ ਵੀ ਚੀਜ਼ ਹੋਵੇ ਆਪਾਂ ਪਾ ਕੇ ਤੇ ਫਿਰ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਹੀ ਰਿੱਝਣ ਵਾਸਤੇ ਛੱਡ ਦੇਵਾਂਗੇ। ਇਹ ਹੁਣ ਇੱਥੇ ਰਿੱਝੂਗੀ ਤੇ ਰਿੱਝ ਰਿੱਝ ਕੇ ਹੋਊਗੀ ਸੰਘਣੀ ਤੇ ਆਪਾਂ ਓਨਾ ਚਿਰ ਬਣਾ ਲਵਾਂਗੇ ਪਕੌੜੇ। ਪਕੌੜਿਆਂ ਵਾਸਤੇ ਅਸੀਂ ਲੈ ਲਿਆ ਵਾ ਵੇਸਣ, ਇੱਕ ਕੌਲੀ ਅਸੀਂ ਲਈ ਹੈ ਛੋਟੀ ਵੇਸਣ ਦੀ।
ਆਹ ਅਸੀਂ ਇਹਦੇ ਵਿੱਚ ਪਾਵਾਂਗੇ ਸਾਰੇ ਮਸਾਲੇ, ਉਹੀ ਲੂਣ, ਮਸਾਲਾ, ਲਾਲ ਮਿਰਚ, ਧਨੀਆ, ਭੁੱਜਾ ਜੀਰਾ, ਅਜਵੈਣ, ਰੋਗਨੀ ਮਿਰਚਾਂ, ਸਾਰੇ ਹੀ ਮਸਾਲੇ ਪਾ ਕੇ ਅਸੀਂ ਇਹਦੇ ਵਿੱਚ ਅਸੀਂ ਪਾਵਾਂਗੇ ਪਾਲਕ, ਜਿਹੜੀ ਬਹੁਤ ਹੀ ਛੋਟੀ ਛੋਟੀ ਬਰੀਕ ਕੱਟੀ ਹੋਈ ਆ, ਕਿਉਂਕਿ ਹੁਣ ਮੌਸਮ ਚੇਂਜ ਹੋਇਆ ਵਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਗਰਮੀ ਦਾ ਕਰਕੇ ਜਿਹੜੀਆਂ ਹਰੀਆਂ ਚੀਜ਼ਾਂ ਵਾ, ਉਹ ਸਾਰੀਆਂ ਹੀ ਸੁੱਕਦੀਆਂ ਹੀ ਜਾ ਰਹੀਆਂ ਵਾ। ਗਰਮੀ ਬਹੁਤ ਜ਼ਿਆਦੀ ਆ, ਧਨੀਏ ਦੀ ਵੀ ਬਹੁਤ ਕਮੀ ਆਉਣ ਡਈ ਆ ਹੁਣ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ ਪਾਣੀ। 2 ਤੋਂ 3 ਮਿੰਟ ਹੋ ਗਏ ਸਾਨੂੰ ਇਹਨੂੰ ਮਿਕਸ ਕਰਦਿਆਂ ਨੂੰ। ਹੁਣ ਅਸੀਂ ਇਹਨੂੰ ਐਂ ਚੰਗੀ ਤਰ੍ਹਾਂ ਕਰ ਲਿਆ। ਦੇਖੋ ਕਿੰਨੀ ਫੁਲਾਵਟ ਆ ਗਈ ਆ ਵੇਸਣ ਦੇ ਵਿੱਚ ਵੀ। ਹੁਣ ਅਸੀਂ ਇਹਦੇ ਪਕੌੜੇ ਬਣਾ ਲਵਾਂਗੇ, ਜੋ ਕਿ ਮੈਂ ਪਹਿਲਾਂ ਤੋਂ ਹੀ ਇੱਧਰ ਕੜਾਹੀ ਦੇ ਵਿੱਚ ਤੇਲ ਰੱਖਿਆ ਹੋਇਆ ਸੀਗਾ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਤੇ ਫੇਰ ਹੀ ਪਕੌੜੇ ਪਾਵਾਂਗੇ ਵਿੱਚ। ਪਕੌੜਿਆਂ ਨੂੰ ਪਾਉਂਦੇ ਜਾਵਾਂਗੇ, ਛੋਟੇ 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 ਪਾਵਾਂਗੇ, ਕਿਉਂਕਿ ਕੜ੍ਹੀ ਦੇ ਪਕੌੜੇ ਜਿਹੜੇ ਆ, ਇਹ ਛੋਟੇ ਹੀ ਹੋਣੇ ਚਾਹੀਦੇ ਆ। ਬਾਅਦ ਵਿੱਚ ਕੜ੍ਹੀ ਦੇ ਵਿੱਚ ਰਿੱਝ ਕੇ ਇਹ ਆਪੇ ਹੀ ਫੁੱਲ ਜਾਂਦੇ ਆ। ਵੇਸਣ ਸਾਡਾ ਬਹੁਤ ਵਧੀਆ, ਅਸੀਂ ਹਮੇਸ਼ਾ ਪੈਕਟ ਵਾਲਾ ਵੇਸਣ ਹੀ ਵਰਤਦੇ ਹਾਂ, ਬੰਦ ਪੈਕਟ ਵਾਲਾ, ਕਿਉਂਕਿ ਖੁੱਲ੍ਹੇ ਵੇਸਣ ਦੇ ਵਿੱਚ ਕੋਈ ਨਾ ਕੋਈ ਨਾ ਡਰ ਹੁੰਦਾ ਵਾ ਕਿ ਕੋਈ ਮਿਲਾਵਟ ਨਾ ਹੋਵੇ। ਉਹ ਦਾਲ ਦੀ ਮਿਲਾਵਟ ਕਰ ਦਿੰਦੇ ਆ, ਹਰ ਹਰ ਵਾਲੀ ਦਾਲ ਦੀ, ਤੇ ਇਸ ਕਰਕੇ ਜਿਹੜਾ ਪੈਕਟ ਵਾਲਾ ਹੁੰਦਾ ਵਾ, ਉਹ ਕੰਪਨੀ ਨੂੰ ਲਾਂਭਾ ਹੁੰਦਾ ਵਾ, ਤੇ ਇਸ ਕਰਕੇ ਉਹਦੇ ਵਿੱਚ ਕੋਈ ਮਿਲਾਵਟ ਨਹੀਂ ਕੀਤੀ ਜਾਂਦੀ। ਬਿਲਕੁਲ ਹੀ ਛੋਲਿਆਂ ਦੀ ਦਾਲ ਤੋਂ ਬਣਿਆ ਹੁੰਦਾ ਵੇਸਣ ਤੇ ਬਹੁਤ ਹੀ ਵਧੀਆ ਵੇਸਣ ਹੈ ਇਹ। ਤੇ ਵੇਖੋ ਤੁਸੀਂ ਪਕੌੜੇ ਆਪਣੇ ਕਿੰਨੇ ਸੋਹਣੇ ਫੁੱਲ ਕੇ ਉੱਪਰ ਆ ਵੀ ਗਏ ਆ, ਕਿੰਨੇ ਸੋਹਣੇ। ਜਦੋਂ ਵੀ ਅਸੀਂ ਪਕੌੜਿਆਂ ਦੇ ਵਾਸਤੇ ਆਪਣਾ ਵੇਸਣ ਦਾ ਘੋਲ ਬਣਾਉਣਾ ਨਾ, ਉਹਨੂੰ ਕਾਫੀ ਚਿਰ ਵਾਸਤੇ ਉਹਨੂੰ ਇੱਕ ਹੀ ਸਾਈਡ ਤੇ ਤੁਸੀਂ ਮੈਸ਼ ਕਰੀ ਜਾਓ ਤੇ ਉਹਦੇ 'ਚ ਬਹੁਤ ਹੀ ਫੁਲਾਵਟ ਆ ਜਾਊਗੀ। ਤੇ ਫਿਰ ਆਪਣੇ ਪਕੌੜੇ ਜਿਹੜੇ ਉਹ ਫੁੱਲੇ ਫੁੱਲੇ, ਜਿਹੜੇ ਕੜ੍ਹੀ ਵਾਲੇ ਪਕੌੜੇ ਆ, ਇਹ ਹਮੇਸ਼ਾ ਫੁੱਲੇ ਫੁੱਲੇ ਹੀ ਹੋਣੇ ਚਾਹੀਦੇ ਆ। ਪਕੌੜੇ ਸਾਡੇ ਤਿਆਰ ਹੋ ਰਹੇ ਆ, ਗੋਲਡਨ ਬਰਾਊਨ ਹੋਈ ਜਾ ਰਹੇ ਆ, ਕਿਉਂਕਿ ਅਸੀਂ ਮੱਧਮ ਸੇਕ ਤੇ ਹੀ ਰੱਖੇ ਆ ਕਿ ਵਿੱਚੋਂ ਚੰਗੀ ਤਰ੍ਹਾਂ ਪੱਕ ਜਾਣਗੇ, ਨਹੀਂ ਤੇ ਇੱਕਦਮ ਹੀ ਇਹਨਾਂ ਨੇ ਫਿਰ ਬਰਾਊਨ ਹੋ ਜਾਣਾ ਵਾ, ਜ਼ਿਆਦਾ ਰੜ ਜਾਣਾ ਵਾ। ਮੱਠੇ ਮੱਠੇ ਸੇਕ ਤੇ ਬਣ ਰਹੇ ਆ। ਤੇ ਸਾਡੇ ਬਿਲਕੁਲ ਬਣ ਕੇ ਤਿਆਰ ਆ ਤੇ ਇਹ ਪੂਰੇ ਗੋਲਡਨ ਐ ਹੋ ਚੁੱਕੇ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਈਏ। ਇਸੇ ਤਰ੍ਹਾਂ ਹੀ ਅਸੀਂ ਆਪਣੇ ਬਾਕੀ ਰਹਿੰਦੇ ਵੇਸਣ ਦੇ ਪਕੌੜੇ ਵੀ ਸਾਰੇ ਤਿਆਰ ਕਰ ਲਵਾਂਗੇ।
ਕੜ੍ਹੀ ਸਾਡੀ ਬਣ ਕੇ ਤਿਆਰ ਹੋ ਚੁੱਕੀ ਆ। ਕੜ੍ਹੀ ਦੇ ਉੱਤੇ ਮਸਾਲਿਆਂ ਨੇ ਵੀ ਰੰਗ ਛੱਡ ਦਿੱਤਾ ਵਾ। ਦੇਖੋ, ਸਾਰਾ ਹੀ ਕਲਰ ਉੱਪਰ ਆ ਗਿਆ ਮਸਾਲਿਆਂ ਦਾ। ਕੜ੍ਹੀ ਬਹੁਤ ਹੀ ਸੋਹਣੀ ਬਣੀ ਆ ਤੇ ਕਾਫੀ ਚਿਰ ਹੀ ਕੜ੍ਹੀ ਰਿੱਝੀ ਆ। ਕੜ੍ਹੀ ਨੂੰ ਰਿੰਨ੍ਹਣ ਦੇ ਨਾਲ ਹੀ ਕੜ੍ਹੀ ਜਿਹੜੀ ਉਹ ਤਿਆਰ ਹੁੰਦੀ ਆ। ਕੜ੍ਹੀ ਤੇ ਸਾਡੀ ਰਸੋਈ ਦੀ ਸ਼ਾਨ ਆ। ਸਾਡੇ ਪਕੌੜੇ ਪਾਉਣ ਵਾਸਤੇ ਕੜ੍ਹੀ ਰੈਡੀ ਆ, ਪਕੌੜੇ ਵੀ ਰੈਡੀ ਆ ਤੇ ਹੁਣ ਅਸੀਂ ਇਹਦੇ ਵਿੱਚ ਪਾ ਦਿੱਤੇ ਆ ਪਕੌੜੇ। ਕੜ੍ਹੀ ਪਕੌੜੇ ਦਾ ਮਤਲਬ ਹੀ ਇਹ ਹੁੰਦਾ ਕਿ ਕੜ੍ਹੀ ਦੇ ਵਿੱਚ ਇਹ ਨਹੀਂ ਆ ਕਿ ਚਾਰ ਪੰਜ ਪਕੌੜੇ ਹੀ ਪਾਈਏ, ਕੜ੍ਹੀ ਜਿਹੜੀ ਆ ਉਹ ਸਾਡੀ ਇੰਜ ਪਕੌੜਿਆਂ ਦੇ ਨਾਲ ਭਰੀ ਹੋਈ ਚਾਹੀਦੀ ਆ, ਫੇਰ ਹੀ ਸਾਡੀ ਪਿੰਡਾਂ ਵਾਲੀ ਕੜ੍ਹੀ ਪਕੌੜਾ ਜਿਹੜਾ ਉਹ ਤਿਆਰ ਹੁੰਦਾ ਵਾ। ਦੇਖੋ, ਕੜ੍ਹੀ ਸਾਡੀ ਜਿਹੜੀ ਕਿੰਨੀ ਸੋਹਣੀ ਆ। ਹਰ ਕੜਛੀ ਦੇ ਵਿੱਚ ਪਕੌੜਾ ਜਿਹੜਾ ਉਹ ਜ਼ਰੂਰ ਆਊਗਾ। ਤੇ ਇਹ ਜਿਹੜੇ ਪਕੌੜੇ ਆ, ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਹੁਣ ਸਿਮ ਰੱਖਾਂਗੇ ਗੈਸ ਨੂੰ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਵਾ ਉਹ ਰਸਾ ਜਿਹਾ ਬਣ ਜਾਵੇ। ਇਹਦੇ ਵਿੱਚ ਅਜੇ ਪਕੌੜਿਆਂ ਨੇ ਹੋਰ ਫੁੱਲਣਾ ਵਾ। ਓਨੇ ਚਿਰ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਛੱਡ ਦਿੰਦੇ ਆ। ਅਸੀਂ ਦੇਸੀ ਘਿਓ, ਜਿਹਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਿਆ, ਇਹਦੇ ਵਿੱਚ ਪਾਵਾਂਗੇ ਅਸੀਂ ਆ ਲਾਲ ਮਿਰਚ। ਇਹਦੇ ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਹਿੰਗ ਤੇ ਹੁਣ ਉੱਤੋਂ ਦੀ ਪਾਵਾਂਗੇ ਅਸੀਂ ਇਹਦੇ ਵਿੱਚ ਮਸਟਰਡ ਸੀਡ। ਕੜ੍ਹੀ ਵੇਖੋ ਸਾਡੀ, ਪਕੌੜੇ ਫੁੱਲ ਕੇ ਬਿਲਕੁਲ ਉੱਪਰ ਆ ਚੁੱਕੇ ਆ। ਦੇਖੋ, ਪੂਰੇ ਮਿਕਸ ਹੋ ਚੁੱਕੇ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਇਸ ਨੂੰ ਕਲਰ ਦੇਣ ਵਾਲਾ ਇਹਦਾ ਬਹੁਤ ਹੀ ਸੋਹਣਾ ਮਸਾਲਾ, ਜਿਹਨੂੰ ਕਿ ਅਸੀਂ ਹਿੰਗ, ਮਸਟਰਡ ਸੀਡ, ਮਿਰਚ ਤੇ ਦੇਗੀ ਮਿਰਚ ਦਾ ਤੜਕਾ ਲਾਇਆ ਸੀਗਾ। ਤੇ ਦੇਖੋ ਹੁਣ ਤੁਸੀਂ ਇਹਦਾ ਕਲਰ ਆਪ ਹੀ ਦੇਖ ਸਕਦੇ ਆ। ਦੇਖੋ, ਤੇ ਹੁਣ ਸਾਡੇ ਚੌਲ ਬਣ ਕੇ ਤਿਆਰ ਹੋਣਗੇ ਤੇ ਫਿਰ ਅਸੀਂ ਤੁਹਾਨੂੰ ਦੇਵਾਂਗੇ ਕੜ੍ਹੀ ਪਕੌੜਾ ਚਾਵਲ। ਹੁਣ ਅਸੀਂ ਫਿੱਕੇ ਚੌਲ ਬਣਾਉਣ ਲੱਗੇ ਹਾਂ। ਉਹਨਾਂ ਵਾਸਤੇ ਅਸੀਂ 2 ਕੁ ਚਮਚੇ ਲੈ ਲਿਆ ਤੇਲ ਤੇ ਥੋੜ੍ਹਾ ਜਿਹਾ ਵਿੱਚ ਅਸੀਂ ਪਾ ਦਾਂਗੇ ਜੀਰਾ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਚੌਲ ਜਿਹੜੇ ਉਹ ਵਾਈ ਨਹੀਂ ਹੁੰਦੇ। ਜੀਰਾ ਸਾਡਾ ਹੋ ਗਿਆ ਗੋਲਡਨ ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਚੌਲ, ਜੋ ਕਿ ਮੈਂ ਇੱਕ ਕੌਲੀ ਚੌਲਾਂ ਦੀ ਲਈ ਸੀ, ਬਾਸਮਤੀ ਰਾਈਸ। ਤੇ ਇਹਨਾਂ ਨੂੰ ਮੈਂ ਪਹਿਲਾਂ ਹੀ ਧੋ ਕੇ ਤੇ ਰੱਖ ਲਿਆ ਸੀਗਾ ਤੇ ਇਹਨਾਂ ਨੂੰ ਹੁਣ ਆਪਾਂ ਪਾਵਾਂਗੇ ਇਸ ਤਰ੍ਹਾਂ।
ਜੋ ਕਿ ਆਪਾਂ ਨੂੰ ਕਈ ਵਾਰੀ ਘਰਾਂ ਦੇ ਵਿੱਚ ਆਪਾਂ ਬੱਚਿਆਂ ਨੂੰ ਵੀ ਨਹੀਂ ਜ਼ਿਆਦਾ ਚੌਲ ਦਿੰਦੇ ਰਾਤ ਨੂੰ ਖਾਣ ਵਾਸਤੇ, ਕਿਉਂਕਿ ਵਾਈ ਹੁੰਦੇ ਆ ਚੌਲ। ਇਸ ਤਰ੍ਹਾਂ ਸ਼ੂਗਰ ਵਾਲੇ ਵੀ ਨਹੀਂ ਖਾਂਦੇ ਕਿ ਚੌਲ ਵਾਈ। ਤੁਸੀਂ ਥੋੜ੍ਹਾ ਜਿਹਾ ਜੀਰੇ ਦਾ ਇਸ ਤਰ੍ਹਾਂ ਤੜਕਾ ਲਾ ਲਓ ਤੇ ਤੜਕਾ ਲਾ ਕੇ ਤੇ ਜਿੰਨੇ ਚੌਲ ਪਾਏ ਆ, ਉਹਨਾਂ ਦਾ ਤੁਸੀਂ ਡਬਲ ਪਾਣੀ ਲੈ ਲਓ। ਕੜ੍ਹੀ ਹੁਣ ਤਾਂ ਸਾਡੇ ਜੀਰੇ ਵਾਲੇ ਚਾਵਲ ਜਿਹੜੇ ਇਹ ਕੜ੍ਹੀ ਦੇ ਨਾਲ ਬਣ ਕੇ ਤਿਆਰ ਹੋ ਜਾਣਗੇ ਤੇ ਫਿਰ ਅਸੀਂ ਤੁਹਾਨੂੰ ਜਿਹੜੀ ਆ ਤਿਆਰੀ ਕਰਕੇ ਦਿਖਾਉਂਦੇ ਆ। ਜੀਰੇ ਬਣ ਰਹੇ ਆ, ਜੀਰੇ ਦੇ ਵਾਲੇ ਫਿੱਕੇ ਚੌਲ। ਇਹ ਜਦੋਂ ਬਣ ਜਾਣਗੇ ਤੇ ਕੜ੍ਹੀ ਪਕੌੜਾ ਸਾਡਾ ਤਿਆਰ ਆ। ਫਿਰ ਅਸੀਂ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਬਣੇ ਸਾਡੇ ਢਾਬਾ ਸਟਾਈਲ ਕੜ੍ਹੀ ਚਾਵਲ, ਜੋ ਕਿ ਸਾਰਿਆਂ ਦੇ ਹੀ, ਇਹ ਬੱਚਿਆਂ ਦੇ ਵੀ, ਬਜ਼ੁਰਗਾਂ ਦੇ ਵੀ, ਸਾਰਿਆਂ ਦੇ ਹੀ ਫੇਵਰਟ ਆ। ਤੇ ਇਹ ਤੁਸੀਂ ਦੇਖਿਓ ਹੁਣ ਥੋੜ੍ਹੇ ਟਾਈਮ ਬਾਅਦ। ਚੌਲ ਸਾਡੇ ਬਣ ਕੇ ਤਿਆਰ ਹੋ ਚੁੱਕੇ ਆ। ਜੀਰੇ ਵਾਲੇ ਚੌਲ ਤੋਂ ਥੋੜ੍ਹਾ ਜਿਹਾ 2 ਕੁ ਚਮਚ ਹੀ ਤੜਕਾ ਪਾਉਣ ਦੇ ਨਾਲ ਚੌਲ ਬਿਲਕੁਲ ਐਂ ਖਿਲੇ ਖਿਲੇ ਜਿਹੇ ਆ। ਤੇ ਹੁਣ ਅਸੀਂ ਤੁਹਾਨੂੰ ਕੜ੍ਹੀ ਪਕੌੜਾ ਤੇ ਚੌਲਾਂ ਦੀ ਥਾਲੀ ਤਿਆਰ ਕਰਕੇ ਤੇ ਦਿਖਾਉਂਦੇ ਆ। ਥਾਲ ਸਾਡਾ ਜੀ ਸੱਜ ਕੇ ਤਿਆਰ ਆ। ਸਾਡੀ ਪੰਜਾਬੀ ਸਟਾਈਲ ਦੀ ਢਾਬੇ ਵਾਲੀ ਕੜ੍ਹੀ ਪਕੌੜਾ ਵੇਖੋ ਬਣ ਕੇ ਆ। ਅਸੀਂ ਪਾਇਆ ਤਾਜ਼ਾ ਤਾਜ਼ਾ ਘਰ ਦਾ ਮੱਖਣ। ਮੱਖਣ ਦੇ ਨਾਲ ਤੇ ਕੜ੍ਹੀ ਨੂੰ ਹੋਰ ਚਾਰ ਚੰਦ ਲੱਗ ਜਾਂਦੇ ਆ, ਜਦੋਂ ਘਰ ਦਾ ਮੱਖਣ ਕੱਢ ਕੇ ਪਾਈਏ। ਤੇ ਇਹ ਸਾਡੇ ਪੋਲੇ ਪੋਲੇ ਫਲਫੀ ਫਲਫੀ ਪਕੌੜੇ। ਆਹ ਸਾਡੀ ਕੜ੍ਹੀ ਦੇਖੋ ਕਿੱਡੀ ਸੋਹਣੀ ਆ। ਤੇ ਇਹ ਸਾਡੇ ਨਾਲ ਜੀਰੇ ਵਾਲੇ ਚੌਲ, ਇਹ ਸਾਡੀ ਅੰਬਾਂ ਦੀ ਚਟਣੀ ਹੈ, ਜਿਹਦੀ ਰੈਸਪੀ ਅਸੀਂ ਤੁਹਾਨੂੰ ਪਹਿਲਾਂ ਹੀ ਦੇ ਚੁੱਕੇ ਹਾਂ। ਜੇਕਰ ਫੇਰ ਕਹੋਗੇ ਤਾਂ ਫੇਰ ਤੁਹਾਨੂੰ ਦੱਸ ਦੇਵਾਂਗੇ। ਤੇ ਨਾਲ ਪੁਦੀਨੇ ਵਾਲਾ ਪਿਆਜ਼। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਕੜ੍ਹੀ ਤਿਆਰ ਕਰਨੀ ਪਕੌੜਿਆਂ ਵਾਲੀ ਤੇ ਨਾਲ ਜੀਰੇ ਵਾਲੇ ਚੌਲ ਤਿਆਰ ਕਰਕੇ ਅੰਬਾਂ ਦੀ ਚਟਨੀ ਲੈਣੀ ਤੇ ਖਾਣੀ ਤੇ ਸਾਨੂੰ ਦੱਸਣਾ, ਇਹ ਦੱਸਣਾ ਸਾਡੀ ਕੜ੍ਹੀ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਆ। ਦੇਖੋ ਪਕੌੜੇ ਜਿਹੜੇ ਆ, ਇੱਧਰ ਵੇਖੋ ਕਿੰਨੇ ਵਧੀਆ ਪਕੌੜੇ ਬਣੇ ਆ। ਇਹ ਅਸੀਂ ਪਾਲਕ ਪਾਈ ਸੀਗੀ ਪਕੌੜਿਆਂ ਦੇ ਵਿੱਚ। ਇਸ ਦੇ ਨਾਲ ਹੀ ਆਪਾਂ ਚਟਨੀ ਲਵਾਂਗੇ। ਚਟਨੀ ਲੈ ਕੇ ਆਪਾਂ ਇਹਦਾ ਟੇਸਟ ਜਿਹੜਾ ਹੋਰ ਅਲੱਗ ਹੀ ਹੋ ਜਾਊਗਾ। ਇਸੇ ਤਰ੍ਹਾਂ ਤੁਸੀਂ ਵੀ ਕੜ੍ਹੀ ਪਕੌੜਾ ਤਿਆਰ ਕਰਕੇ ਨਾਲ ਚਾਵਲ ਜੀਰੇ ਵਾਲੇ ਬਣਾ ਕੇ ਤਿਆਰ ਕਰਨੇ ਤੇ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਕਿ ਸਾਡੇ ਬਣੇ ਹੋਏ ਕੜ੍ਹੀ ਚਾਵਲ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਆ। ਇਹੀ ਸਾਡੀ ਅੱਜ ਮੇਨ ਡਿਸ਼ ਕੜ੍ਹੀ ਪਕੌੜਾ ਨਾਲ ਜੀਰੇ ਵਾਲੇ ਚੌਲ, ਜੋ ਕਿ ਸਾਡੀ ਪੰਜਾਬੀਆਂ ਦੀ ਬਹੁਤ ਹੀ ਫੇਵਰੇਟ ਡਿਸ਼ ਆ ਤੇ ਢਾਬਾ ਕੜ੍ਹੀ ਸਟਾਈਲ ਸੀ, ਜੋ ਕਿ ਸਾਰਿਆਂ ਦੀ ਹੀ ਡਿਮਾਂਡ ਹੁੰਦੀ ਆ। ਤੇ ਇਸ ਨੂੰ ਖਾ ਕੇ ਕਮੈਂਟ ਵੀ ਕਰਨੇ, ਲਾਈਕ ਵੀ ਕਰਨੇ, ਸ਼ੇਅਰ ਵੀ ਕਰਨਾ ਤੇ ਰੰਗ ਪੰਜਾਬ ਦੇ ਚੈਨਲ ਤੇ ਸਦਾ ਹੀ ਬਣਿਆ ਰਹਿਣਾ। Thank you.